ਲਓ ਜੀ, ਆਪਣਾ ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੈ। ਇਹ ਦੋ ਰੰਗਾਂ 'ਚ ਡਿਜ਼ਾਈਨ ਬਣਾਇਆ ਆਪਾਂ, ਦੋ ਸਲਾਈਆਂ ਇਹਦੀਆਂ ਬਣਦੀਆਂ, ਲਾਲ ਦੀਆਂ, ਦੋ ਕਰੀਮ ਦੀਆਂ ਪੈਂਦੀਆਂ। ਅਤੇ ਇਹ ਦਸ ਦਸ ਕੁੰਡਿਆਂ ਦਾ ਡਿਜ਼ਾਈਨ ਹੈ, ਪੰਜ ਕੁੰਡੇ ਐਕਸਟਰਾ ਰੱਖਣੇ ਆ। ਇਸ ਡਿਜ਼ਾਈਨ ਨੂੰ ਤੁਸੀਂ ਕੋਟੀ, ਸਵੈਟਰ, ਜੈਕਟ, ਬੱਚਿਆਂ ਦੀ ਸਵੈਟਰ, ਟੋਪੇ 'ਚ, ਕਾਸੇ 'ਚ ਵੀ ਪਾ ਸਕਦੇ ਹੋ, ਬਹੁਤ ਹੀ ਪਿਆਰਾ ਲੱਗਦਾ। ਅਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਅਤੇ ਲਾਈਕ ਕਰਿਓ। ਅਤੇ ਡਿਜ਼ਾਈਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਅਸੀਂ ਤੁਹਾਨੂੰ ਦਿਖਾਉਣੇ ਆ ਪਿਛਲੇ ਪਾਸੇ ਕਿਸ ਤਰੀਕੇ ਦਾ ਲੱਗਦਾ। ਪਿਛਲੇ ਪਾਸੇ ਇਸ ਤਰੀਕੇ ਦਾ ਲੱਗਦਾ, ਅਗਲੇ ਪਾਸੇ ਇਸ ਤਰੀਕੇ ਦਾ। ਅਤੇ ਇੱਕੋ ਹੀ ਧਾਗਾ ਇਹਦੇ ਨਾਲ ਜਾਊਗਾ, ਦੋ ਨਹੀਂ ਜਾਂਦੇ, ਦੋਨੇ ਧਾਗੇ ਇੱਕ ਜਾਊਗਾ। ਚਲੋ ਜੀ, ਅਸੀਂ ਦੱਸਦੇ ਹਾਂ ਕਿਸ ਤਰੀਕੇ ਨਾਲ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਹੀ ਸੁੰਦਰ ਡਿਜ਼ਾਈਨ ਬਣਾਵਾਂਗੇ। ਆਪ ਸਭ ਦਾ YouTube channel ਤੇ ਸਵਾਗਤ ਹੈ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਇਹ ਆਪਾਂ ਥੱਲੇ ਦੋ ਸਲਾਈਆਂ ਪਾਈਆਂ ਹੈ, ਤੁਸੀਂ ਬਾਰਡਰ ਬਣਾ ਸਕਦੇ ਹੋ ਜਿੰਨੀਆਂ ਸਲਾਈਆਂ ਦਾ ਬਣਾਉਣਾ। ਜਿੱਦਾਂ ਇਹ ਦੋ ਸਲਾਈਆਂ ਆਪਾਂ ਲਾਲ ਦੀਆਂ ਪਾਈਆਂ, ਇਸ ਪਾਸੇ ਆਪਾਂ ਸਿੱਧੀ ਬੁਣੀ ਆ, ਪੁੱਠੇ ਪਾਸੇ ਆਪਾਂ ਸਿੱਧੀ ਬੁਣੀ ਹੈ, ਇੱਧਰੋਂ ਵੀ ਸਿੱਧੀ ਬੁਣੀ ਹੈ, ਇੱਧਰੋਂ ਵੀ ਸਿੱਧੀ ਬੁਣੀ ਹੈ। ਹੁਣ ਆਪਾਂ ਸ਼ੁਰੂ ਕਰਦੇ ਹਾਂ। ਇਹ ਧਾਗਾ ਕੁੰਡਾ ਤੁਸੀਂ ਊਂ ਲਾਉਣਾ ਚਾਹੁੰਦੇ ਹੋ ਲਾ ਸਕਦੇ ਹੋ, ਪਹਿਲਾਂ ਬੁਣਨਾ ਤਾਂ। ਇਹ ਆਪਣਾ ਸਿਰੇ ਵਾਲਾ ਤਿੰਨ ਕੁੰਡੇ ਆਪਾਂ ਲਾਉਣੇ ਆ ਇਹਦੇ। ਇਹ ਆਪਾਂ ਤਿੰਨ ਕੁੰਡੇ ਲਾ ਲਏ। ਹੁਣ ਆਪਾਂ ਸੱਤ ਕੁੰਡੇ ਬੁਣਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਹ ਆਪਾਂ ਚਾਰ ਲਾ ਲਏ ਬਿਨਾਂ ਬੁਣੇ, ਇੱਕ ਆਪਾਂ ਲਾਉਣਾ ਸੀ ਤਿੰਨ ਡਿਜ਼ਾਈਨ ਵਾਲੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਆਪਾਂ ਬੁਣ ਲਏ। ਤਿੰਨ ਆਪਾਂ ਫੇਰ ਲਾਉਣੇ ਆ ਬਿਨਾਂ ਬੁਣੇ। ਹੁਣ ਆਪਾਂ ਸੱਤ ਬੁਣਨੇ। ਚਾਰ, ਪੰਜ, ਛੇ, ਸੱਤ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਹੁਣ ਆਪਾਂ ਤਿੰਨ ਲਾਉਣੇ।
ਹੁਣ ਆਪਾਂ ਸੱਤ ਫਿਰ ਬੁਣਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਤਿੰਨ ਆਪਾਂ ਲਾ ਲਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਅਤੇ ਸੱਤ। ਹੁਣ ਆਪਾਂ ਤਿੰਨ, ਇਹ ਚਾਰ ਰਹਿ ਗਏ ਇੱਧਰ ਆਪਣੇ। ਇਹ ਆਪਾਂ ਜਿਵੇਂ ਬੁਣੇ ਆ, ਹੁਣ ਲਾਹੇ ਆ, ਬੁਣੇ ਆ, ਚਿ ਕਰੀਮ ਕਲਰ ਦੇ ਬੁਣਾਂਗੇ ਆ ਲਾਵਾਂਗੇ। ਇਹ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਪੂਰੀ ਕਰਨੀ। ਇਹ ਬੁਣਾਂਗੇ, ਇਹਨਾਂ ਨੂੰ ਲਾ ਲਾਂਗੇ ਇੱਕ, ਇਹਨਾਂ ਨੂੰ ਫਿਰ ਬੁਣਾਂਗੇ, ਸਿਲਾਈ ਪੂਰੀ ਕਰਨੀ। ਹੁਣ ਆਪਾਂ ਲਾਲ ਕਲਰ ਲਾਉਣੇ ਆ। ਹੁਣ ਆਪਾਂ ਇਹਨਾਂ ਨੂੰ ਬੁਣਦੇ ਹਾਂ। ਸਾਰੀ ਸਿਲਾਈ ਆਪਾਂ ਸਿੱਧੀ ਬੁਣਾਂਗੇ ਸਿੱਧੇ ਪਾਸਿਓਂ। ਆਹ ਸਿੱਧਾ ਪਾਸਾ ਆਪਣਾ, ਇਹਨੂੰ ਸਾਰੀ ਨੂੰ ਆਪਾਂ ਇਸ ਰੰਗ ਲਾਲ ਨਾਲ ਬੁਣ ਲੈਂਦੇ। ਹੁਣ ਆਪਾਂ ਇਹ ਸਾਰੀ ਸਿਲਾਈ ਪੂਰੀ ਕਰ ਲਈ ਸਿੱਧੀ, ਸਿੱਧੇ ਪਾਸਿਓਂ। ਹੁਣ ਆਪਾਂ ਉਲਟੇ ਪਾਸੇ ਆ ਗਏ ਇੱਧਰੋਂ। ਹੁਣ ਆਪਾਂ ਇਹਨੂੰ ਸਿੱਧੀ ਉਲਟੇ ਪਾਸਿਓਂ ਵੀ ਸਿੱਧੀ ਬੁਣਾਂਗੇ। ਇਹ ਸਾਰੀ ਪੂਰੀ ਕਰ ਲੈਂਦੇ। ਇਹ ਆਪਾਂ ਪੁੱਠੀ ਸਿਲਾਈ ਵੀ ਬੁਣ ਲਈ ਸਾਰੀ ਲਾਲ ਦੀ। ਇਹਨੂੰ ਆਪਾਂ ਇੱਧਰ, ਹੁਣ ਆਪਾਂ ਦੂਜਾ ਕਲਰ ਸ਼ੁਰੂ ਕਰਦੇ ਹਾਂ। ਹੁਣ ਆਪਾਂ ਦੋ ਇੱਧਰੋਂ ਬੁਣਨੇ ਆ ਇਹਦੇ। ਇੱਧਰੋਂ ਇਹ ਆਪਣੇ ਸੱਤ ਸੀ, ਦੋ ਇੱਧਰ ਲਾ ਲਏ, ਦੋ ਇੱਧਰ ਲਾਵਾਂਗੇ, ਤਿੰਨ ਆਪਾਂ ਲਾਵਾਂਗੇ ਇਹਦੇ, ਤਿੰਨ ਆਪਾਂ ਲਾ ਲਏ। ਇਹ ਆਪਾਂ ਸੱਤ ਕਰਾਂਗੇ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਹ ਆਪਣੇ ਸੱਤ ਹੋ ਗਏ। ਦੋ ਆਪਾਂ ਇੱਧਰੋਂ ਲਏ, ਦੋ ਇੱਧਰੋਂ, ਤਿੰਨ ਆਪਣੇ ਆ ਸੀ। ਹੁਣ ਆਪਾਂ ਇਹਦੇ ਤਿੰਨ ਲਾ ਲੈਂਦੇ। ਇਹ ਸਿਲਾਈ ਆਪਾਂ ਹੀ ਬੁਣ ਲਾਂਗੇ। ਇਹ ਆਪਾਂ ਸਾਰੀ ਸਿਲਾਈ ਕੱਢ ਲਈ। ਇਹ ਸਿਲਾਈ ਤਾਂ ਸਾਫ਼ ਹੀ ਪੈਂਦੀ ਸੀ, ਸਿੱਧੇ ਪਾਸਿਓਂ ਵੀ ਸਿੱਧੀ, ਪੁੱਠੇ ਪਾਸਿਓਂ ਵੀ ਸਿੱਧੀ। ਇਹ ਡਿਜ਼ਾਈਨ ਵਾਲੀ ਸਿਲਾਈ ਸੀ, ਆ ਵੀ ਪੁੱਠੀ ਸਿੱਧੀ ਪਾ ਲਈ ਆ। ਹੁਣ ਆਪਾਂ ਬਦਲਤਾ ਡਿਜ਼ਾਈਨ। ਹੁਣ ਇਹ ਆਪਾਂ ਉਲਟੀ ਉਲਟੀ ਬੁਣਨੀ ਹੈ। ਜਿਹੜੇ ਬੁਣੇ ਆ ਉਹ ਬੁਣਾਂਗੇ, ਜਿਹੜੇ ਬਿਨਾਂ ਬੁਣੇ ਉਤਾਰੇ ਆ ਉਹ ਉਤਾਰਾਂਗੇ। ਇਹ ਆਪਾਂ ਸਾਰੀ ਇਸੇ ਤਰੀਕੇ ਨਾਲ ਹੀ ਬੁਣ ਲੈਣੀ। ਇਹ ਐਂ ਬੁਣ ਲੈਣੀ ਬਸ, ਜਿਹੜੇ ਬੁਣੇ ਆ ਉਤਾਰ ਲੈਣੇ, ਬੁਣ ਲੈਣੇ, ਜਿਹੜੇ ਨਹੀਂ ਬੁਣੇ ਉਤਾਰ ਲੈਣੇ ਆ। ਇਹਨੂੰ ਆਪਾਂ ਪੂਰੀ ਕਰ ਲੈਂਦੇ ਹਾਂ। ਕਰੀਮ ਦੀਆਂ ਆਪਾਂ ਦੋ ਸਲਾਈਆਂ ਕੱਢ ਲਈਆਂ ਹੁਣ। ਹੁਣ ਆਪਾਂ ਲਾਲ ਸ਼ੁਰੂ ਕਰਦੇ ਹਾਂ। ਇਹ ਲਾਲ ਆਪਾਂ ਬਸ ਵੀ ਸਿੱਧਾ ਸਿੱਧਾ ਹੀ ਬੁਣਨਾ, ਸਿੱਧੇ ਪਾਸਿਓਂ ਵੀ ਸਿੱਧੀ ਬੁਣਨੀ, ਉਲਟੇ ਪਾਸਿਓਂ ਵੀ ਸਿੱਧੀ ਬੁਣਨੀ ਹੈ। ਇਸ ਤਰੀਕੇ ਨਾਲ ਸਿੱਧੇ ਪਾਸਿਓਂ ਵੀ ਸਿੱਧੀ, ਉਲਟੇ ਪਾਸਿਓਂ ਵੀ ਸਿੱਧੀ। ਇਹ ਆਪਾਂ ਸਾਰੀ ਬੁਣ ਲੈਂਦੇ ਹਾਂ, ਸਾਰੀ ਲਾਲ ਦੀ ਐਂ ਤੇ ਐਂ। ਜਿਹੜੀ ਆਪਾਂ ਇਹ ਬੁਣੀ ਹੈ, ਇਹ ਬੁਣਨੀ। ਹੁਣ ਆਪਾਂ ਆਹ ਡਿਜ਼ਾਈਨ ਸ਼ੁਰੂ ਕਰਦੇ ਹਾਂ। ਆਹ ਵਾਲਾ ਜਿਹੜੇ ਆਪਾਂ ਪਹਿਲਾਂ ਪਾਈਆਂ ਸੀ ਦੋ ਸਲਾਈਆਂ ਕਰੀਮ ਦੀਆਂ, ਚਾਰ ਪਹਿਲਾਂ ਆਪਾਂ ਲਾਵਾਂਗੇ। ਹੁਣ ਸੱਤ ਬਣਾਂਗੇ। ਤਿੰਨ, ਚਾਰ, ਪੰਜ, ਛੇ ਤੇ ਸੱਤ। ਇਹ ਆਪਾਂ ਚਾਰ ਲਾ ਲਏ, ਸੱਤ ਆ ਬੁਣ ਲਏ, ਹੁਣ ਤਿੰਨ ਲਾਵਾਂਗੇ। ਇਹ ਆਪਾਂ ਇਸ ਤਰੀਕੇ ਨਾਲ ਬਣਾਉਣਾ ਆਪਾਂ, ਬਹੁਤ ਸੁੰਦਰ ਬਣ ਕੇ ਆਉਂਦਾ। ਆਪਾਂ ਥੋੜ੍ਹਾ ਜਿਹਾ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਾਂ ਡਿਜ਼ਾਈਨ ਬਣਾ ਲਿਆ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਅਤੇ ਬਹੁਤ ਹੀ ਆਸਾਨੀ ਨਾਲ ਬਣਿਆ ਆਪਣਾ ਡਿਜ਼ਾਈਨ। ਇਹ ਆਪਾਂ ਪਹਿਲਾਂ ਸ਼ੁਰੂ ਤੋਂ ਆਪਣਾ ਤੁਹਾਡੇ ਨਾਲ ਵੀਡੀਓ ਸ਼ੁਰੂ ਤੋਂ ਬਣਾਈ ਸੀਗੀ, ਹੁਣ ਆਪਾਂ ਇੰਨਾ ਬਣਾ ਲਿਆ। ਅਤੇ ਜਦੋਂ ਇਹੀ ਰਿਪੀਟ ਕਰਦੇ ਜਾਣਾ ਅਤੇ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਹੁਣ ਆਪਾਂ ਆਹੀ ਪਰੋਂਦੇ ਹਾਂ ਫਿਰ ਫਿਰ। ਅਤੇ ਵੀਡੀਓ ਪਸੰਦ ਆਵੇ ਸ਼ੇਅਰ ਅਤੇ ਲਾਈਕ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਨਵੀਆਂ ਨਵੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ।
ਇਸੇ ਤਰ੍ਹਾਂ ਹੀ ਬਣਾਉਣ ਬਣਾਈ ਜਾਣਾ, ਬਹੁਤ ਸੁੰਦਰ ਅਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ ਡਿਜਾਈਨ। ਇਸੇ ਨੂੰ ਰਿਪੀਟ ਕਰਦੇ ਜਾਣਾ, ਬਹੁਤ ਸੋਹਣਾ ਲੱਗਦਾ। ਕਿਸੇ ਵੀ ਕੋਟੀ ਸਵੈਟਰ 'ਤੇ ਪਾ ਸਕਦੇ ਹੋ। ਚਲੋ ਜੀ, ਆਪਾਂ ਵੀਡੀਓ the and ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।